ਸਿੱਧੂ ਮੂਸੇਵਾਲੇ ਦੀ ਮਾਤਾ ਦੇ ਵੱਲੋਂ ਕ੍ਰਿਸਚਨ ਭਾਈਚਾਰੇ ਨੂੰ ਇੱਕ ਲੀਗਲ ਨੋਟਿਸ ਭੇਜਿਆ ਗਿਆ ਹੈ। ਇੱਕ ਮਾਮਲਾ ਸੁਰਖੀਆਂ ਦਾ ਵਿਸ਼ਾ ਵੀ ਸੀ, ਜਿੱਥੇ ਕਿ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਦੀ ਇੱਕ ਤਸਵੀਰ ਜਿਹੜੀ ਆ ਪ੍ਰਦਰਸ਼ਨ ਦੇ ਦੌਰਾਨ ਜਿਹੜੀ ਆ ਲਗਾਈ ਗਈ, ਪੁਤਲਾ ਫੂਕਿਆ ਗਿਆ, ਜਿਸ ਤੋਂ ਬਾਅਦ ਮਾਮਲਾ ਸੁਰਖੀਆਂ ਦੇ ਵਿੱਚ ਸੀ। ਜਲੰਧਰ ਵਿੱਚ ਪਿਛਲੇ ਦਿਨੀ ਸਮੂਹ ਭਾਈਚਾਰੇ ਦੇ ਵੱਲੋਂ, ਮਸੀਹ ਭਾਈਚਾਰੇ ਦੇ ਵੱਲੋਂ ਭਾਨਾ ਸਿੱਧੂ ਅਤੇ ਸਿੱਧੂ ਮੂਸੇਵਾਲੇ ਦੀ ਮਾਤਾ ਦਾ ਪੁਤਲਾ ਬਣਾਉਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਸ ਵਿੱਚੋਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਵੱਲੋਂ ਮਸੀਹ ਭਾਈਚਾਰੇ ਨੂੰ ਅਦਾਲਤ ਜ਼ਰੀਏ ਲੀਗਲ ਨੋਟਿਸ ਭੇਜਿਆ ਗਿਆ, ਜਿਸ ਵਿੱਚ ਉਹਨਾਂ ਨੇ ਮਾਨਹਾਨੀ ਦਾ ਦਾਅਵਾ ਕੀਤਾ ਹੈ। ਦਰਅਸਲ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਦਾ ਪੁਤਲਾ ਵੀ ਜਿਹੜਾ ਬਣਾਇਆ ਗਿਆ, ਤਸਵੀਰ ਜਿਹੜੀ ਮਾਤਾ ਚਰਨ ਕੌਰ ਦੀ ਲੱਗੀ। ਹਾਲਾਂਕਿ ਭਾਨਾ ਸਿੱਧੂ ਦਾ ਪੁਤਲਾ ਫੂਕਿਆ ਜਾਣਾ ਸੀ, ਭਾਨਾ ਸਿੱਧੂ ਦੇ ਖਿਲਾਫ ਜਿਹੜਾ ਵਾ ਉਹ ਪ੍ਰਦਰਸ਼ਨ ਹੋ ਰਿਹਾ ਸੀ ਔਰ ਇਹ ਕਿਹਾ ਗਿਆ ਕਿ ਇਸ ਦੇ ਵਿੱਚ ਇਸ ਤਸਵੀਰ ਦੇ ਨਾਲ ਗਲਤੀ ਹੋਈ ਹੈ। ਮਸੀਹ ਭਾਈਚਾਰੇ ਨੇ ਪ- ਜਿਹੜੀ ਮਾਫੀ ਵੀ ਮੰਗੀ ਹੈ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਪੰਦਰਾਂ ਦਿਨ ਦੇ ਅੰਦਰ ਮਾਫੀ ਮੰਗਣ ਦੀ ਗੱਲ ਆਖੀ ਹੈ, ਮਾਨਹਾਨੀ ਦੀ ਗੱਲ ਹੈ, ਦਾਅਵਾ ਕੀਤਾ ਹੈ ਕਿ ਮਸੀਹ ਭਾਈਚਾਰੇ ਨੇ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਦੱਸ ਦਈਏ ਕਿ ਈਸਾਈ ਭਾਈਚਾਰੇ ਨੇ ਮਾਫੀ ਜ਼ਰੂਰ ਮੰਗੀ ਹੈ ਕਿ ਉਹਨਾਂ ਦੀ ਕੋਈ ਵੀ ਮਨਸ਼ਾ ਨਹੀਂ ਸੀਗੀ ਕਿ ਅਜਿਹਾ ਕੁਝ ਕਰਨ ਦੀ, ਪਰ ਉਸ ਤੋਂ ਬਾਅਦ ਹੁਣ ਇੱਕ ਲੀਗਲ ਨੋਟਿਸ ਜਿਹੜਾ ਵਾ ਜਾਰੀ ਕਰ ਦਿੱਤਾ ਗਿਆ। ਨਾਲ ਹੀ ਸਿੱਧੂ ਮੂਸੇਵਾਲੇ ਦੀ ਮਾਤਾ ਨੇ ਕ੍ਰਿਸਚਨ ਭਾਈਚਾਰੇ ਨੂੰ ਇਹ ਲੀਗਲ ਨੋਟਿਸ ਭੇਜਿਆ ਔਰ ਇਹ ਕਿਹਾ ਗਿਆ ਕਿ ਪੰਦਰਾਂ ਦਿਨ ਦੇ ਅੰਦਰ ਉਹ ਮਾਫੀ ਮੰਗਣ, ਨਹੀਂ ਤਾਂ ਕਾਰਵਾਈ ਹੋਵੇਗੀ। ਔਰ ਜਿਸ ਤਰੀਕੇ ਦੇ ਨਾਲ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ, ਉਹ ਹੈਰਾਨ ਕਰ ਦੇਣ ਵਾਲਾ ਮਾਮਲਾ ਸੀ ਔਰ ਜਿਸ ਦੇ ਵਿੱਚ ਮਾਤਾ ਚਰਨ ਕੌਰ ਦੀ ਤਸਵੀਰ ਵੀ ਉਸ ਪੁਤਲੇ ਦੇ ਉੱਤੇ ਲੱਗਦੀ ਨਜ਼ਰ ਆਈ ਹੈ। ਹਾਲਾਂਕਿ ਸਿੱਧੂ ਮੂਸੇਵਾਲੇ ਦੇ ਫੈਨਸ ਦਾ ਇਹ ਕਹਿਣਾ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਮਾਤਾ ਚਰਨ ਕੌਰ ਦਾ ਕੋਈ ਵੀ ਲੈਣਾ ਦੇਣਾ ਨਹੀਂ ਹੈ, ਉਹਨਾਂ ਦਾ ਕੋਈ ਵੀ ਇਸ ਮਾਮਲੇ ਨਾਲ ਕੋਈ ਸੰਬੰਧ ਨਹੀਂ ਸੀ, ਪਰ ਫਿਰ ਵੀ ਜੋ ਹੈ ਮਾਤਾ ਚਰਨ ਕੌਰ ਦੀ ਜਿਹੜੀ ਤਸਵੀਰ ਲੱਗੀ, ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਫੈਨਸ ਜਿਹੜੇ ਭਖੇ ਔਰ ਈਸਾਈ ਭਾਈਚਾਰੇ ਨੇ ਮਾਫੀ ਵੀ ਮੰਗੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਸੁਰਖੀਆਂ ਬਣੀਆਂ ਹੋਈਆਂ ਨੇ, ਸੋਸ਼ਲ ਮੀਡੀਆ ਤੇ ਮਾਮਲਾ ਭਖਿਆ, ਤਾਂ ਹੁਣ ਇੱਕ ਲੀਗਲ ਨੋਟਿਸ ਈਸਾਈ ਭਾਈਚਾਰੇ ਨੂੰ ਭੇਜਿਆ ਗਿਆ। ਪੰਦਰਾਂ ਦਿਨ ਦੇ ਅੰਦਰ ਮਾਫੀ ਮੰਗਣ ਦੀ ਗੱਲ ਆਖੀ ਗਈ ਹੈ ਔਰ ਜੇਕਰ ਮਾਫੀ ਨਹੀਂ ਮੰਗੀ ਗਈ ਤਾਂ ਐਕਸ਼ਨ ਲਿੱਤੇ ਜਾਣਗੇ। ਅਜਿਹਾ ਮਾਮਲਾ ਸੁਰਖੀਆਂ ਦਾ ਵਿਸ਼ਾ ਬਣ ਗਿਆ। ਇਸ ਦੂਸਰੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਹੁਣ ਮਾਤਾ ਚਰਨ ਕੌਰ ਨੇ ਵੱਡਾ ਐਕਸ਼ਨ ਲੈ ਲਿਆ। ਉਹਨਾਂ ਦੀ ਟੀਮ ਨੇ, ਪਰਿਵਾਰਕ ਮੈਂਬਰਾਂ ਨੇ ਲੀਗਲ ਨੋਟਿਸ ਭੇਜ ਕੇ ਮਾਣਹਾਨੀ ਦਾ ਦਾਅਵਾ ਕੀਤਾ ਔਰ ਕਿਹਾ ਗਿਆ ਕਿ ਮਾਫੀ ਜਿਹੜੀ ਆ ਇਹ ਜਨਤਕ ਤੌਰ ਤੇ ਈਸਾਈ ਭਾਈਚਾਰੇ ਦੇ ਵੱਲੋਂ ਮੰਗਣੀ ਚਾਹੀਦੀ ਹੈ, ਜਿਸ ਤਰੀਕੇ ਦੇ ਨਾਲ ਮਾਤਾ ਚਰਨ ਕੌਰ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਤਸਵੀਰਾਂ ਵਾਇਰਲ ਹੋਈਆਂ, ਇੱਕ ਪਾਸੇ ਭਾਨਾ ਸਿੱਧੂ ਦਾ ਪੁਤਲਾ ਤੇ ਦੂਸਰੇ ਪਾਸੇ ਮਾਤਾ ਚਰਨ ਕੌਰ ਦੀ ਤਸਵੀਰ ਵਾਲਾ ਪੁਤਲਾ ਵੀ ਵਾਇਰਲ ਹੋਇਆ, ਜਿਸ ਤੋਂ ਬਾਅਦ ਜਦੋਂ ਇਹ ਨੋਟਿਸ ਤੇ ਆਇਆ ਮਾਮਲਾ ਸੁਰਖੀਆਂ ਦਾ ਵਿਸ਼ਾ ਬਣਿਆ ਤੇ ਹਰ ਕੋਈ ਹੈਰਾਨ ਹੋ ਗਿਆ ਕਿ ਆਖਰ ਏਡੀ ਵੱਡੀ ਗਲਤੀ ਕਿਵੇਂ ਹੋ ਸਕਦੀ ਹੈ। ਤਾਂ ਹੁਣ ਮਾਤਾ ਚਰਨ ਕੌਰ ਨੇ ਲੀਗਲ ਨੋਟਿਸ ਭੇਜ ਕੇ ਕਾਰਵਾਈ ਜਿਹੜੀ ਕੀਤੀ ਗਈ ਹੈ ਔਰ ਪੰਦਰਾਂ ਦਿਨ ਦੇ ਅੰਦਰ ਮਾਫੀ ਮੰਗਣ ਦੀ ਗੱਲ ਆਖੀ ਹੈ।
ਮਾਤਾ ਚਰਨ ਕੌਰ ਜੀ ਦਾ ਕਿਸੇ ਨੇ ਪੁਤਲਾ ਨਹੀਂ ਫੂਕਿਆ। ਉਹ ਹਾਂਜੀ ਹਾਂਜੀ ਮੈਂ ਕਲੈਰੀਫਿਕੇਸ਼ਨ ਲੈ ਲਓ।
ਵੇਖੋ, ਇਹ ਕੁਝ ਬੱਚਿਆਂ ਨੇ ਇਹ ਜਿਹੜਾ ਕੰਮ ਕੀਤਾ ਵਾ, ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਮਾਤਾ ਚਰਨ ਕੌਰ ਦਾ ਪੁਤਲਾ, ਉਹ ਜਿਹੜਾ ਫੋਟੋ ਜਿਹੜੀ ਉਹ ਲਾ ਲਈ ਗਈ ਹੈ, ਫੋਟੋ ਕੋਲ ਹੀ ਆ, ਮਿਸਟੇਕ ਹੋ ਗਈ ਆ, ਉਹਦੇ ਲਈ ਮੈਂ ਮਾਫੀ ਵੀ ਮੰਗਦਾ। ਪਛਾਣ ਨਹੀਂ ਹੋਈ, ਮੈਂ ਉਹਦੇ ਲਈ ਮਾਫੀ ਮੰਗਦਾ। ਵੇਖੋ, ਚਰਨ ਕੌਰ ਮਾਤਾ ਜਿਹੜੀ ਉਹ ਸਾਡੇ ਬੜੇ ਆਦਰਨੀय ਨੇ, ਉਹ ਰਿਸਪੈਕਟਡ ਨੇ, ਅਸੀਂ ਉਹਨਾਂ ਦਾ ਪੂਰਾ ਆਦਰ ਸਤਿਕਾਰ ਕਰਦੇ ਹਾਂ ਤੇ ਇਹ ਇੱਕ ਮਿਸਟੇਕ ਹੋਈ ਆ। ਉਹ ਜਿਹੜੀ ਫੋਟੋ ਸੀ ਉਹ ਸਾਡੇ ਕੋਲ ਆ। ਉਹ ਜਦੋਂ ਬੰਦੇ ਕਰ ਰਹੇ ਉੱਥੇ ਕਿਸੇ ਬੰਦੇ ਨੇ ਵੇਖ ਲਈ ਵੀ ਇਹ ਫੋਟੋ ਗਲਤ ਤੁਸੀਂ ਲਾ ਰਹੇ ਹੋ। ਉਹ ਆਈਡੀਆ ਇਹ ਸੀਗਾ ਉਹਨਾਂ ਦਾ ਵੀ ਸ਼ਾਇਦ ਇਹ ਮਿਨਹਾਸ ਦੀ ਮੰਮੀ ਆ, ਮਾਤਾ ਆ, ਇਸ ਕਰਕੇ ਹੋ ਗਿਆ। ਅਦਰਵਾਈਜ਼ ਉਹ ਫੋਟੋ ਲੈ ਲਈ ਗਈ ਸੀ, ਉਤਾਰ ਲਈ ਗਈ ਸੀ, ਉਹ ਸੜਿਆ ਨਹੀਂ।